ਅਕਾਲੀ ਵਰਕਰਾਂ ਦੇ ਲਈ ਵੱਡੀ ਖੁਸ਼ਖਬਰੀ ਆ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਹੈ। ਲੰਮੇ ਸਮੇਂ ਬਾਅਦ ਜਿਹੜੀ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਹੈ। ਪੱਚੀ ਜੂਨ ਨੂੰ ਅੰਮ੍ਰਿਤਸਰ ਉਹਨਾਂ ਦੀ ਰਿਹਾਇਸ਼ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਮਦਨ ਤੋਂ ਮਤਲਬ ਵੱਧ ਜਾਇਦਾਦ ਦਾ ਜਿਹੜਾ ਆਰੋਪ ਲੱਗਿਆ ਉਹਨਾਂ ਤੇ, ਜੋ ਨਸ਼ੇ ਤੇ ਆਰੋਪ ਲੱਗੇ, ਪੰਜ ਸੌ ਚਾਲੀ ਕਰੋੜ ਦਾ ਆਰੋਪ ਲੱਗਿਆ, ਉਹ ਸਾਰੇ ਅੱਜ ਖਾਰਜ ਹੋ ਗਏ ਨੇ। ਕਿ ਵੱਡੀ ਖੁਸ਼ਖਬਰੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ, ਜਿਹੜੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਟੀਮ, ਜਿਹੜੇ ਉਹਨਾਂ ਦੇ ਨਾਲ ਖੜ੍ਹੇ ਰਹੇ, ਉਹਨਾਂ ਦੇ ਲਈ ਵੱਡੀ ਖੁਸ਼ਖਬਰੀ ਸੁਪਰੀਮ ਕੋਰਟ ਤੋਂ ਆ ਚੁੱਕੀ ਹੈ। ਨਾਭਾ ਦੀ ਜੇਲ੍ਹ ਤੋਂ ਜਲਦ ਹੀ ਬਿਕਰਮ ਸਿੰਘ ਮਜੀਠੀਆ ਬਾਹਰ ਆ ਸਕਦੇ ਨੇ, ਜ਼ਮਾਨਤ ਉਹਨਾਂ ਨੂੰ ਮਿਲ ਗਈ ਆ। ਜਿਹੜੀਆਂ ਅੱਗੇ ਹੁਣ ਜਿਹੜੀਆਂ ਅੱਗੇ ਫਾਰਮੈਲਟੀਆਂ ਹੋਣਗੀਆਂ, ਉਹ ਫਾਰਮੈਲਟੀ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆ ਜਾਣਾ ਉਹਨਾਂ ਨੇ। ਸਵਾਲ ਇਹ ਵੀ ਖੜ੍ਹੇ ਹੁੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਕੀ ਪਹਿਲਾਂ ਵਾਲਾ ਰੋਹਬ ਰੱਖਣਗੇ, ਕਿ ਪਹਿਲਾਂ ਵਾਲਾ ਉਹੀ ਰੋਹਬ, ਉਹੀ ਮੁੱਛਾਂ ਨੂੰ ਤਾਉ ਦੇਣਾ, ਕਿ ਉਹ ਜਾਰੀ ਰਹੇਗਾ, ਕਿ ਜਦੋਂ ਵੋਟਾਂ ਨੇੜੇ ਆ ਗਈਆਂ ਉਸ ਤੋਂ ਬਾਅਦ ਜਿਹੜਾ ਸਟਾਰਟਿੰਗ ਕਰਨਗੇ? ਇਹ ਵੀ ਸਵਾਲ ਵੱਡੇ ਖੜ੍ਹੇ ਹੁੰਦੇ ਨੇ ਕਿ ਹੁਣ ਆ ਕੇ ਫੇਰ ਜਿਹੜਾ ਬਿਕਰਮ ਸਿੰਘ ਮਜੀਠੀਆ ਪਹਿਲਾਂ ਕੰਮ ਕਰਦੇ ਸੀ ਜੇਲ੍ਹ ਤੋਂ ਪਹਿਲਾਂ, ਜਿਵੇਂ ਆਮ ਆਦਮੀ ਪਾਰਟੀ ਦੇ ਹਮੇਸ਼ਾ ਇਹਨਾਂ ਦੇ ਜਿਹੜੇ ਨਵੇਂ ਤੋਂ ਨਵੇਂ ਜੇ ਕਹਿ ਦਈਏ ਆਪਾਂ ਪਰਚੇ ਖੋਲ੍ਹੇ ਜਾਂਦੇ ਸੀ, ਨਵੀਆਂ ਤੋਂ ਨਵੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਸਾਹਮਣੇ ਲਿਆਈਆਂ ਜਾਂਦੀਆਂ ਸੀ, ਕਿ ਹੁਣ ਬਿਕਰਮ ਸਿੰਘ ਮਜੀਠੀਆ ਫੇਰ ਜਿਹੜਾ ਆਪਦਾ ਐਟੀਟਿਊਡ ਆ ਕਿ ਉਹ ਉਸੇ ਤਰ੍ਹਾਂ ਹੀ ਜਿਹੜਾ ਬਰਕਰਾਰ ਰੱਖਣਗੇ? ਕਿ ਬਿਕਰਮ ਸਿੰਘ ਮਜੀਠੀਆ ਨੂੰ ਵੱਡੀ ਰਾਹਤ ਮਿਲ ਚੁੱਕੀ ਆ, ਜ਼ਮਾਨਤ ਮਿਲ ਚੁੱਕੀ ਆ। ਅਤੇ ਜੋ ਇਲਜ਼ਾਮ ਲੱਗਦੇ ਸੀ ਅਤੇ ਜੋ ਬਿਕਰਮ ਸਿੰਘ ਮਜੀਠੀਆ ਦਾ ਮਜ਼ਾਕ ਉਡਾਇਆ ਜਾਂਦਾ ਸੀ ਕਿ ਜਮਰੌਦ ਦਾ ਕਿਲ੍ਹਾ ਜਿੱਤਿਆ, ਕਿ ਜਿਹੋ ਜਿਹੀ ਰੋਟੀ, ਜਿਹੋ ਜਿਹੀ ਸਬਜ਼ੀ ਦੂਜੇ ਕੈਦੀਆਂ ਨੂੰ ਮਿਲਦੀ ਆ, ਉਹੋ ਜਿਹੀ ਤੁਹਾਨੂੰ ਵੀ ਮਿਲੂਗੀ, ਵੱਡਾ ਮਗਰਮੱਛ ਫੜ ਲਿਆ ਚਿੱਟੇ ਦਾ, ਵੱਡਾ ਸੌਦਾਗਰ ਅੰਦਰ ਕਰਤਾ, ਮਾਵਾਂ ਦੇ ਪੁੱਤ ਜਿਹਨੇ ਮਰਵਾਏ, ਚਿੱਟਾ ਜੋ ਲੈ ਕੇ ਆਇਆ, ਕਿ ਅੱਜ ਹੁਣ ਉਹੀ ਚੀਜ਼ ਝੂਠੀ ਦਿਖਾਈ ਦਿੰਦੀ ਦਿੱਤੀ ਜਾ ਰਹੀ ਹੈ। ਉਹਨਾਂ ਦੇ ਵਕੀਲ ਵੱਲੋਂ ਵੀ ਖੁਲਾਸਾ ਕੀਤਾ ਗਿਆ ਕਿ ਜੋ ਜੋ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲੱਗੇ, ਡੀ ਆਈ ਦੇ ਲੱਗੇ, ਪੰਜ ਸੌ ਚਾਲੀ ਕਰੋੜ ਦੇ ਜਿਹੜੇ ਹੋਰ ਲੋਨ ਸੋ ਜਿਹੜੇ ਇਲਜ਼ਾਮ ਲੱਗੇ, ਅੱਜ ਉਹਨਾਂ ਉਹੀ ਗੱਲਾਂ ਦਾ ਸਾਰੀਆਂ ਦਾ ਜਵਾਬ ਇਹਨਾਂ ਦੇ ਵਕੀਲਾਂ ਵੱਲੋਂ ਨਹੀਂ ਦਿੱਤਾ ਗਿਆ ਅਤੇ ਹੁਣ ਸੁਪਰੀਮ ਕੋਰਟ ਨੇ ਖਾਰਜ ਕਰ ਦਿੱਤਾ। ਜਲਦ ਹੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ ਅਤੇ ਕਿਸ ਤਰ੍ਹਾਂ ਦਾ ਸਵਾਗਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਜਿਹੜੇ ਨਾਲ ਖੜ੍ਹੇ ਸੀ ਬਿਕਰਮ ਸਿੰਘ ਮਜੀਠੀਆ ਦੇ ਅਤੇ ਨਾਲ ਖੜ੍ਹੇ ਨੇ ਸੁਖਬੀਰ ਸਿੰਘ ਬਾਦਲ ਦੇ, ਕਿ ਜਦੋਂ ਬਿਕਰਮ ਸਿੰਘ ਮਜੀਠੀਆ ਬਾਹਰ ਆਵੇਗਾ ਕਿਸ ਹਿਸਾਬ ਦੇ ਨਾਲ ਜਿਹੜਾ ਉਹਨਾਂ ਦਾ ਮਾਣ ਤਾਣ ਸਨਮਾਨ ਕਿਸ ਤਰ੍ਹਾਂ ਦਾ ਕਰਨਗੇ, ਕਿ ਢੋਲ ਬਾਜੇ ਵਜਾਏ ਜਾਣਗੇ ਕਿ ਬਿਕਰਮ ਸਿੰਘ ਮਜੀਠੀਆ ਬਾਹਰ ਆ ਗਿਆ, ਕਿ ਫੇਰ ਦੁਬਾਰਾ ਉਹੀ ਰੋਹਬ ਦੇ ਨਾਲ ਮੁੱਛਾਂ ਚੜ੍ਹਾਉਣਗੇ ਤਾਹਾਂ ਨੂੰ, ਫੇਰ ਜਿਹੜੇ ਉਹਨਾਂ ਦੇ ਸਵਾਲ ਕਿ ਆਮ ਲੋਕਾਂ ਦੇ ਸਵਾਲ, ਜੋ ਪੰਜਾਬ ਦੀ ਗੱਲ, ਕਿ ਬਿਕਰਮ ਸਿੰਘ ਮਜੀਠੀਆ ਦੁਬਾਰਾ ਫੇਰ ਰੱਖਣਗੇ ਜਾਂ ਆ ਕੇ ਹਜੇ ਸ਼ਾਂਤੀ ਬਣਾਈ ਰੱਖਣਗੇ। ਇਹ ਤਾਂ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ ਤਾਂ ਉਦੋਂ ਹੀ ਪਤਾ ਚੱਲਣਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਜੇਲ੍ਹ ਦੇ ਵਿੱਚ ਵੀ ਰਿਹਾ। ਸੱਤ ਮਹੀਨੇ ਜਿਹੜੀ ਜੇਲ੍ਹ ਕੱਟੀ ਆ ਬਿਕਰਮ ਸਿੰਘ ਮਜੀਠੀਆ ਨੇ, ਉਹ ਵੀ ਆ ਕੇ ਕੀ ਬਿਆਨ ਕਰਨਗੇ ਕਿ ਕਿਵੇਂ ਸੱਤ ਮਹੀਨੇ ਜੇਲ੍ਹ ਦੇ ਅੰਦਰ ਕੱਟੇ ਨੇ ਜਾਂ ਕੀ ਅੱਗੇ ਪੰਜਾਬ ਦੇ ਲਈ ਸੁਪਨੇ ਬਿਕਰਮ ਸਿੰਘ ਮਜੀਠੀਆ ਕਿ ਜੇਲ੍ਹ ਦੇ ਅੰਦਰ ਸਾਰਾ ਬਣਾਈ ਬੈਠਾ ਸੀ, ਕਿ ਜਦੋਂ ਹੀ ਜੇਲ੍ਹ ਤੋਂ ਬਾਹਰ ਆਏ ਤਾਂ ਆਹ ਗੱਲਾਂ ਤੇ ਗੱਲ ਕਰਨੀ ਆ ਸਾਰੀ, ਕਿ ਜੇਲ੍ਹ ਦੇ ਵਿੱਚ ਸੱਤ ਮਹੀਨੇ ਦਾ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਰਹਿਣਾ ਸਹਿਣਾ ਰਿਹਾ, ਉਸ ਬਾਰੇ ਵੀ ਕੀ ਬਿਕਰਮ ਸਿੰਘ ਮਜੀਠੀਆ ਬਾਹਰ ਆ ਕੇ ਗੱਲ ਕਰਨਗੇ। ਪਰ ਵੱਡੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਚੁੱਕੀ ਹੈ, ਜ਼ਮਾਨਤ ਮਿਲ ਚੁੱਕੀ ਹੈ। ਹੁਣ ਦੇਖਣਾ ਹੋਵੇਗਾ ਜਦੋਂ ਸਿਕ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ ਤਾਂ ਕਿਸ ਹਿਸਾਬ ਦੇ ਨਾਲ ਉਹਨਾਂ ਦਾ ਜਿਹੜਾ ਉਹਨਾਂ ਦੇ ਵਰਕਰਾਂ ਵੱਲੋਂ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਨਮਾਨ ਜਿਹੜਾ ਢੋਲ ਵਾਜਿਆਂ ਦੇ ਨਾਲ ਕੀ ਕੀਤਾ ਜਾਵੇਗਾ। ਹੁਣ ਜੇਕਰ ਮਜੀਠਾ ਦੀ ਗੱਲ ਕਰ ਲਈਏ ਤਾਂ ਤਲਵੀਰ ਸਿੰਘ ਗਿੱਲ ਜੋ ਨਾਲ ਰਹੇ ਨੇ ਬਿਕਰਮ ਸਿੰਘ ਮਜੀਠੀਆ ਦੇ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮਜੀਠਾ ਤੋਂ ਆ ਉਮੀਦਵਾਰ ਐਲਾਨ ਦਿੱਤਾ ਤੇ ਹੁਣ ਬਰਾਬਰ ਦੀ ਟੱਕਰ ਆਉਣ ਵਾਲੀ ਹੋ ਗਈ ਫੇਰ, ਕਿ ਬਿਕਰਮ ਸਿੰਘ ਮਜੀਠੀਆ ਨੂੰ ਵੀ ਜ਼ਮਾਨਤ ਮਿਲ ਗਈ ਹੈ। ਹੁਣ ਮਜੀਠਾ ਤੋਂ ਬਿਕਰਮ ਸਿੰਘ ਮਜੀਠੀਆ ਵੀ ਤਲਵੀਰ ਸਿੰਘ ਗਿੱਲ ਦੇ ਨਾਲ ਖੜ੍ਹੇ ਹੋਣਗੇ, ਕਿਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਰਹਿਣ ਵਾਲਾ।